ਹੁਸ਼ਿਆਰਪੁਰ ਆਜ਼ਾਦ ਸੰਘਰਸ਼ ਕਮੇਟੀ ਲਾਚੋਵਾਲ ਅਤੇ ਆਜ਼ਾਦ ਕਿਸਾਨ ਕਮੇਟੀ ਦੁਆਬਾ ਵੱਲੋਂ ਹੁਸ਼ਿਆਰਪੁਰ ਸ਼ਹਿਰ ਵਿੱਚ ਗੁਰਦੀਪ ਸਿੰਘ ਕੁੰਕੁਣ ਦੀ ਅਗਵਾਈ ਹੇਠ ਵਿਸ਼ਾਲ ਮੋਟਰਸਾਈਕਲ ਰੈਲੀ ਕੱਢੀ ਗਈ ਹੈ। ਕਾਰੇ ਖੇਤੀ ਕਾਨੂੰਨ ਰੱਦ ਕਰਵਾਉਣ ਦੀ ਮੰਗ ਨੂੰ ਲੈ ਕੇ ਚੱਲ ਰਹੇ ਸੰਘਰਸ਼ ਦੌਰਾਨ ਗ੍ਰਿਫਤਾਰ ਵੱਖ-ਵੱਖ ਕਿਸਾਨੇ ਸਮਰਥਕ, ਨੌਜਵਾਨ ਆਗੂਆਂ ਸਮਾਜਿਕ ਕਾਰਕੂਨ ਮਹਿਲਾਵਾਂ ਅਤੇ ਚੇਤਨ ਪੱਤਰਕਾਰਾਂ ਤੁਰੰਤ ਰਿਹਾਈ ਦੀ ਮੰਗ ਨੂੰ ਲੈ ਕੇ ਕਲਗੀ ਤਲ ਚਰਨ ਪਾਵਨ ਮਾਡਲ ਟਾਊਨ ਤੋਂ ਆਰੰਭ ਹੋਇਆ ਇਹ ਮੋਟਰਸਾਈਕਲ ਰੈਲੀ ਡਾਕਟਰ ਬੀ ਆਰ ਕੇ ਅੰਬੇਦਕਰ ਬਸ ਸਟੈਂਡ ਟੌਂਕ ਕੰਟਾਕਾਰ ਸੈਸ਼ਨ ਟੌਂਕ ਸੁਤਿਹਰੀ ਰੋਡ ਸਰਕਾਰੀ ਕਾਲਜ ਟੌਂਕ ਪ੍ਰਵਾਹ ਰੋਡ ਮਹਾਰਾਜਾ ਜਸਾ ਸਿੰਘ ਰਾਮਗੜੀਆ ਟੌਂਕ ਤੋਂ ਹੁੰਦਾ ਹੋਇਆ ਵਾਪਸ ਗੁਰਦੁਆਰਾ ਕਲਗੀ ਤਲ ਚਰਨ ਪਾਵਨ ਮਾਡਲ ਟਾਊਨ ਹੁਸ਼ਿਆਰਪੁਰ ਵਿਖੇ ਸੰਪੂਰਨ ਹੋਇਆ ਅੱਜ ਦਾ ਜਿਹੜਾ ਸਾਡਾ ਪ੍ਰੋਗਰਾਮ ਆ ਅਸੀਂ ਲਾਚੋਵਾਲ ਟੂਲਪਲਾਜੇ ਤੋਂ ਚੱਲੇ ਆ ਤੇ ਕਾਫਲਾ ਲੈ ਕੇ ਤੇ ਕਲਗੀ ਤਰਥਾਪੇ ਸੇ ਪਹੁੰਚੇ ਆ ਅੱਜ ਦਾ ਪ੍ਰੋਗਰਾਮ ਜਿਹੜੇ ਸਾਡੇ ਨੌਜਵਾਨਾਂ ਜੇਲ੍ਹਾਂ ਚ ਉਹਨਾਂ ਦੀ ਰਿਹਾਈ ਦਾ ਦੀਪ ਸਿੱਧੂ ਤੇ ਹੋਰ ਨੌਜਵਾਨ ਤੇ ਬੀਬੀ ਸਤਕਾਰਯੋਗ ਸਾਡੀ ਬੇਟੀ ਜਿਹੜੀ ਆ ਨੌ ਦੀਪਕੌਰ ਉਹਨਾਂ ਦੇ ਤੇ ਬਜ਼ੁਰਗ ਕਿਸਾਨ ਆਗੂਆਂ ਦੇ ਰਿਹਾਈ ਲਈ ਇਹ ਪ੍ਰੋਗਰਾਮ ਅਸੀਂ ਕਰ ਰਹੇ ਆ ਤੇ ਜਿਹੜੇ ਸਾਡੇ ਤੇ ਝੂਠੇ ਪਰਚੇ ਪਏ ਆ ਜਾਂ ਉਹ ਜਿਹੜਾ ਹੋਰ ਸਾਨੂੰ ਲਾਪਤਾ ਵੀ ਨੌਜਵਾਨ ਵਿੱਚ ਜਿਨ੍ਹਾਂ ਦਾ ਪਤਾ ਹੀ ਨਹੀਂ ਲੱਗ ਰਿਹਾ ਉਹ ਪਰਚੇ ਰੱਦ ਕਰਾਉਣ ਨੂੰ ਤੇ ਲਾਪਤਾ ਨੌਜਵਾਨਾਂ ਦਾ ਪਤਾ ਲੈਣ ਨੂੰ ਅਸੀਂ ਇੱਕ ਹਾਂ ਦਾ ਨਾਰਾ ਮਾਰ ਰਹੇ ਹਾਂ ਜਿਹੜਾ ਇੱਥੋਂ ਸਾਰੀਆਂ ਜਥੇਬੰਦੀਆਂ ਦੇ ਆਗੂ ਸੈਵਾਨ ਖੜੇ ਨੇ ਕਿਸਾਨ ਜੋਤ ਆਪਣੇ ਆਗੂ ਖੜੇ ਨੇ ਅਸੀਂ ਬਾਜ਼ਾਰ ਦੇ ਵਿੱਚ ਹੁੰਦੇ ਹਾਂ ਦਾ ਨਾਰਾ ਮਾਰਾਂਗੇ ਜੇਕਰ ਕੇਂਦਰ ਸਰਕਾਰ ਸਾਡੀ ਫੇਰ ਵੀ ਗੱਲ ਨਹੀਂ ਸੁਣੂਗੀ ਤੇ ਅਸੀਂ ਪਿੱਛੇ ਨਹੀਂ ਹਟਣਾ ਅਸੀਂ ਤਿੰਨੇ ਖੇਤੀ ਕਾਲੇ ਕਾਨੂੰਨ ਰੱਦ ਕਰਵਾ ਕੇ ਹਟਣਾ ਉਹਨਾਂ ਚਿਰ ਪਿੱਛੇ ਨਹੀਂ ਹਟਣਾ ਚਾਹੇ ਢੇਲਾ ਡੱਕੀ ਜਾਣ ਜੋ ਮਰਜ਼ੀ ਕਰੀ ਜਾਣ ਅਸੀਂ ਇਹਦੀ ਗੱਲ ਦੀ ਪਰਵਾਹ ਨਹੀਂ ਕਰਨੀ ਅਸੀਂ ਉਹਨਾਂ ਨੌਜਵਾਨਾਂ ਦੀ ਰਿਹਾਈ ਲਈ ਇਹ ਅਬਰਾਲਾ ਹਿਸ਼ਾਰਪੁਰ ਚ ਵੀ ਕੀਤਾ ਬਾਕੀ ਸਾਰੇ ਜ਼ਿਲ੍ਹਿਆਂ ਚ ਕਰਾਂਗੇ ਵਾਰ-ਵਾਰ ਤੇ ਉਹਨਾਂ ਨੂੰ ਰਿਹਾ ਕਰਕੇ ਰਹਿਣਾ ਜਿਹੜੇ ਕਿਸਾਨ ਨਿਆਂ ਚੱਕ ਕੇ ਪਰਚੀ ਤੇ ਉਹਨਾਂ ਨੂੰ ਕਰਵਾਇਆ ਦੇਖੋ ਮੋਦੀ ਸਰਕਾਰ ਨੇ ਜਿਉਂ-ਜਿਉਂ ਕਿਸਾਨੀ ਸੰਘਰਸ਼ ਆਪਣੀ ਉਪਲਬਧੀਆਂ ਵੱਲ ਨੂੰ ਵਾਧਾ ਪਿਆ ਲੋਕਾਂ ਦਾ ਉਹਨਾਂ ਨੂੰ ਸਹਿਯੋਗ ਮਿਲਦਾ ਪਿਆ ਤੇ ਮੋਦੀ ਸਰਕਾਰ ਨੇ ਆਪਣਾ ਅਸਲੀ ਚਿਹਰਾ ਜਿਹੜਾ ਹੈ ਉਹ ਲੋਕਾਂ ਦੇ ਸਾਹਮਣੇ ਲਿਆਉਣਾ ਸ਼ੁਰੂ ਕਰਤਾ ਹੈ ਉਸੇ ਤਹਿਤ ਇਹਨਾਂ ਨੇ ਜਿਹੜੇ ਕਿਸਾਨ ਐਕਟੀਵਿਸਟ ਹੈ ਉਹਨਾਂ ਨੂੰ ਚੋਕੇ ਜੇਲ੍ਹਾਂ ਦੇ ਵਿੱਚ ਸੁੱਟਿਆ ਜਿਹੜੇ ਸੈਲੀਬ੍ਰਿਟੀਸ ਨੇ ਇੰਟਰਨੈਸ਼ਨਲ ਸੈਲੀਬ੍ਰਿਟੀਸ ਨੇ ਟਵੀਟ ਕੀਤਾ ਉਹਨਾਂ ਦੇ ਹੱਕ ਦੇ ਵਿੱਚ ਜੇ ਕੋਈ ਇੰਡੀਆ ਦੇ ਵਿੱਚ ਕਿਸੇ ਨੇ ਉਹਨੂੰ ਰੀਟਵੀਟ ਕੀਤਾ ਆ ਉਹਨਾਂ ਟੂਲਕਟ ਦੇ ਕੇਸ ਦੇ ਵਿੱਚ ਚੁੱਕ ਕੇ ਦਿਸਾਰਾ ਵੀ ਉਹਨੂੰ ਜਿਹੜਾ ਜੇਲ੍ਹ ਦੇ ਸੁੱਟ ਦਿੱਤਾ ਨੋਟਿਫ ਕੋਰ ਲੜਕੀ ਜਿਹੜੀ ਲੇਬਰ ਐਕਟਿਸਟਾ ਨੂੰ ਸੁੱਟ ਦਿੱਤਾ ਸੋ ਇਹ ਜਿਹੜੀਆਂ ਸਾਰੀਆਂ ਚੀਜ਼ਾਂ ਨੇ ਸ਼ੋ ਕਰਦੀਆਂ ਨੇ ਕਿ ਮੋਦੀ ਸਰਕਾਰ ਸੱਚ ਬੋਲਣ ਵਾਲਿਆਂ ਪ੍ਰਤੀ ਕੀ ਨਜ਼ਰੀਆ ਰੱਖਦੀ ਆ ਪਰ ਅਸੀਂ ਅੱਜ ਇੱਥੇ ਹਾਰਪੁਰ ਵਿਖੇ ਇਹ ਮੈਸੇਜ ਜਿਹੜਾ ਹੈ ਮੋਦੀ ਸਰਕਾਰ ਨੂੰ ਦੇਣਾ ਚਾਹੁੰਦੇ ਆ ਕਿ ਅਸੀਂ ਆਪਣੇ ਇਹਨਾਂ ਨੌਜਵਾਨਾਂ ਦੇ ਹੱਕ ਦੇ ਵਿੱਚ ਖੜੇ ਆਂ ਔਰ ਮੋਦੀ ਸਰਕਾਰ ਨੂੰ ਚਾਹੀਦਾ ਹੈ ਕਿ ਨ ਆਉਣੇ ਜਿਹੜੇ ਆ ਬੰਦ ਕਰਿਆ ਹੋਰੇ ਇਹਨਾਂ ਨੂੰ ਬਿਨਾ ਛੱਤਰ ਹਾਕ ਕੀਤਾ ਜਾਵੇ। ਗਰਸ ਲੰਬਾ ਚੱਲ ਗਿਆ ਅੱਗੇ ਆਉਣ ਵਾਲੇ ਟਾਈਮ ਦੇ ਵਿੱਚ ਆਪਣੇ ਬਾੜੀਆਂ ਦਾ ਟਾਈਮ ਵੀ ਆ ਗਿਆ। ਸੰਘਰਸ਼ ਤੇ ਬਾੜੀਆਂ ਮਤਲਬ ਕਿ ਖੇਤੀਬਾੜੀ ਦਾ ਕਿੰਦਾ ਕੰਮ ਇਕੱਠਾ ਚੱਲੂਗਾ। ਦੇਖੋ ਕਿਸਾਨਾਂ ਲਈ ਇਹ ਜ਼ਿੰਦਗੀ ਮੌਤ ਦਾ ਸਵਾਲ ਹੈ। ਬਾੜੀਆਂ ਆ ਜਾਣ ਝੋਨੇ ਲੱਗਣ ਆਪਣਾ ਜੋ ਮਰਜ਼ੀ ਹੋ ਜਾਣ। ਕਿਸਾਨ ਇਹ ਬਿੱਲ ਜਿਹੜੇ ਆ ਕਾਨੂੰਨ ਹੈ ਰੱਦ ਕਰਵਾ ਕੇ ਹਟਣਗੇ। ਸੰਘਰਸ਼ ਜਿੰਨਾ ਮਰਜ਼ੀ ਲੰਬਾ ਹੋ ਜਾਏ। ਮੋਦੀ ਸਰਕਾਰ ਨੂੰ ਆਪਣਾ ਅੜਿਆਲ ਜਿਹੜਾ ਰਵਈਆ ਉਹ ਛੱਡਣਾ ਪਏਗਾ ਕਿਉਂਕਿ ਇਹ ਸੰਘਰਸ਼ ਕਿਸਾਨਾਂ ਲਈ ਨਹੀਂ ਪੂਰੀ ਲੋਕਾਈ ਲਈ ਜੇ ਕਿਸਾਨ ਖਤਮ ਹੈ ਤਾਂ ਸਾਰੀ ਦੁਨੀਆ ਖਤਮ ਹੈ ਸਾਡੇ ਇੱਥੇ ਸੋ ਇਹ ਸੰਘਰਸ਼ ਜਿਹੜਾ ਚੱਲਦਾ ਰਹੂਗਾ ਜਦ ਤੱਕ ਇਹ ਕਾਨੂੰਨ ਰੱਦ ਨਹੀਂ ਹੁੰਦੇ ਸਬਸਕ੍ਰਾਈਬ ਕਰੋ ਬੀਬੀਸੀ ਪੰਜਾਬ ਟੀਵੀ ਨੂੰ ਅਤੇ ਤਾਜ਼ਾ ਤਰੀਨ ਖਬਰਾਂ ਲਈ ਬੈਲ ਦਾ ਬਟਨ ਦਬਾਓ